ਪਾਰਟੀ ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਮੁਰਦਾਬਾਦ! ਸੰਧੂ ਸਾਹਿਬ ਮੁਰਦਾਬਾਦ! ਹਰਵਿੰਦਰ ਸੰਧੂ ਮੁਰਦਾਬਾਦ! ਸ਼ਵੇਤ ਮਲਿਕ ਮੁਰਦਾਬਾਦ! ਸ਼ਵੇਤ ਮਲਿਕ
ਮੁਰਦਾਬਾਦ!
ਜਗਮੋਹਨ ਰਾਜੂ ਮੁਰਦਾਬਾਦ! ਜਗਮੋਹਨ ਰਾਜੂ ਮੁਰਦਾਬਾਦ! ਜਗਮੋਹਨ ਰਾਜੂ ਮੁਰਦਾਬਾਦ! ਜਗਮੋਹਨ ਰਾਜੂ ਮੁਰਦਾਬਾਦ!
ਮੁਰਦਾਬਾਦ ਕਰੋ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ! ਭਾਰਤੀ ਜਨਤਾ ਪਾਰਟੀ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਕਿੰਨੀ ਨੰਬਰ ਵਾਰਡ ਤੋਂ ਤੁਸੀਂ ਖੜੇ ਹੋ ਸੀ ਤੇ ਕੀ ਅੱਜ ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਹੈ?
ਮੈਂ ਕਮਲੇਸ਼ ਕੁਮਾਰੀ, ਮਹਿਲਾ ਮੋਰਚਾ ਮੰਡਲ ਪ੍ਰਧਾਨ, 63 ਨੰਬਰ ਵਾਰਡ ਤੋਂ। 63 ਨੰਬਰ ਵਾਰਡ ਚੋਂ ਸਾਨੂੰ 15 ਸਾਲ ਹੋ ਗਿਆ ਕੰਮ ਕਰਦੇ ਆ ਜੀ। ਅਸੀਂ ਆਫਿਸ ਖੋਲ੍ਹਿਆ ਹੋਇਆ ਜੀ, ਉੱਥੇ ਕਿਰਾਏ ਦਿੰਨੇ ਆ। 11 ਵਜੇ ਤੋਂ ਲੈ ਕੇ 5-6 ਵਜੇ ਤੱਕ ਕੰਮ ਕੀਤਾ ਵਾ ਪਾਰਟੀ ਦਾ। ਪਾਰਟੀ ਉੱਥੇ ਜ਼ੀਰੋ ਸੀਗੀ, ਜਿਹੜੀ ਅਸੀਂ ਹੀਰੋ ਬਣਾਈ ਆ।
ਕਿਹੜੀ ਪਾਰਟੀ?
BJP party. BJP party ਨੂੰ ਅਸੀਂ ਹੀਰੋ ਬਣਾਇਆ ਵਾ। ਪਹਿਲਾਂ ਉੱਥੇ ਕਦੀ ਜਿੱਤਦੀ ਨਹੀਂ ਸੀ। ਅੱਜ ਐਂਡ ਤੱਕ ਸਾਨੂੰ ਕਹਿੰਦੇ ਰਹੇ ਨੇ ਕਿ ਸੀਟ ਕਮਲੇਸ਼ ਭੈਣ ਜੀ ਤੁਹਾਡੀ ਆ, ਤੁਹਾਡੀ ਆ, ਤੁਹਾਡੀ ਆ, ਤੇ ਐਂਡ ਤੇ ਆ ਕੇ ਪੈਰਾਸ਼ੂਟ ਨੂੰ ਭੇਜ ਦਿੱਤਾ ਜੀ। ਉੱਥੇ ਬਾਹਰ ਦਾ ਬੰਦਾ ਕੋਈ ਸ਼ਸ਼ੀ ਗਿੱਲ ਜੀ ਨੂੰ ਸੀਟ ਦਿੱਤੀ ਗਈ ਹੈ। ਤੇ ਅਸੀਂ ਇਹ BJP ਦਾ ਵਿਰੋਧ ਕਰਨੇ ਆ, ਸੰਧੂ ਜੀ ਦਾ ਵਿਰੋਧ ਕਰਨੇ ਆ, ਇਹ ਡਾਕਟਰ ਸਾਹਿਬ ਰਾਮ ਚਾਵਲਾ ਜੀ ਦਾ ਵੀ ਵਿਰੋਧ ਕਰਨੇ ਆ, ਸ਼ਵੇਤ ਮਲਕ ਜੀ ਦਾ ਵੀ ਵਿਰੋਧ ਕਰਨੇ ਆ ਕਿ ਤੁਸੀਂ ਬਾਹਰ ਦੇ ਬੰਦਿਆਂ ਨੂੰ ਸੀਟਾਂ ਦੇ ਰਹੇ ਹੋ, ਜਿਹੜੇ ਵਰਕ ਕਰ ਰਹੇ ਨੇ ਉਹਨਾਂ ਨੂੰ ਸੀਟ ਨਹੀਂ ਦੇ ਰਹੇ, ਨਹੀਂ ਦਿੱਤੀ ਗਈ। ਤੇ ਹੁਣ ਅਸੀਂ ਆਜ਼ਾਦ ਲੜਾਂਗੇ ਬਸ। ਇਹ ਕੁਛ।
ਕੀ ਕਾਰਨ ਸਮਝਦੇ ਜੀ?
ਕਾਰਨ ਇਹ ਹੋਈ ਕਿ ਸੀਟ ਨਹੀਂ ਦਿੱਤੀ ਤੇ ਮੈਂ ਆਜ਼ਾਦ ਲੜੂੰਗੀ, BJP ਦੇ ਵਿਰੋਧ ਨਾ ਕਰੂੰਗੀ।
ਨਹੀਂ, ਕੀ ਕਾਰਨ ਕੀ ਆ, ਕਾਰਨ ਕੀ ਰਿਹਾ?
ਟਿਕਟ ਤੁਹਾਨੂੰ ਕਿਉਂ ਨਹੀਂ ਦਿੱਤੀ ਗਈ?
ਪੈਸੇ ਕਾਰਨ ਨਹੀਂ ਦਿੱਤੀ ਗਈ। ਉਹਨਾਂ ਨੇ ਪੈਸਾ ਭਰਿਆ ਹੋਣਾ ਵਾ, ਠੀਕ ਹੈ ਨੀ? ਪੈਸੇ ਹੀ ਇਹਨਾਂ ਨੇ ਲਏ ਨੇ, ਪੈਸੇ ਲੈ ਕੇ ਸੀਟਾਂ ਦਿੱਤੀਆਂ ਨੇ। ਜੇ ਸਾਨੂੰ ਵੀ ਕਹਿੰਦੇ, ਅਸੀਂ ਵੀ ਪੈਸਾ ਦੇ ਦਿੰਦੇ ਇਹਨਾਂ ਨੂੰ। ਅਸੀਂ ਤੇ ਕਿਹਾ ਸੀ, ਇੱਕ ਵਾਰੀ ਗੱਲ ਹੋਈ ਸੀ ਕਿ ਜਿਨ੍ਹਾਂ ਕੋਲ 25-25 ਲੱਖ ਰੁਪਈਆ ਹੋਏਗਾ, ਉਹ ਸੀਟ ਲੜ ਸਕਦੇ ਨੇ। ਅਸੀਂ ਕਿਹਾ ਟੇਬਲ ਤੇ ਰੱਖ ਦਿੰਦੇ ਆ 25 ਲੱਖ ਤੁਹਾਨੂੰ ਤੇ ਤੁਸੀਂ ਸਾਨੂੰ ਲੜਾਓ। ਫਿਰ ਇਹਨਾਂ ਬਾਹਰ ਦੇ ਬੰਦਿਆਂ ਕੋਲ ਪੈਸੇ ਕਿਉਂ ਲਏ? ਜਿਹੜਾ ਵਾਰਡ 'ਚ ਕੰਮ ਕਰ ਰਿਹਾ ਹੈ, ਉਹਨੂੰ ਕਿਉਂ ਨਹੀਂ ਇਹਨਾਂ ਨੇ ਸੀਟ ਦਿੱਤੀ?
ਹੁਣ ਤੁਸੀਂ BJP ਦੇ ਬਰਖਲਾਫ ਇਲੈਕਸ਼ਨ ਲੜੋਗੇ?
ਹਾਂਜੀ, ਮੈਂ ਆਜ਼ਾਦ ਇਲੈਕਸ਼ਨ ਲੜੂੰਗੀ, ਆਜ਼ਾਦ ਖੜੀ ਹੋਊਂਗੀ, ਆਜ਼ਾਦ ਫਾਰਮ ਭਰੂੰਗੀ ਅੱਜ।
ਅੱਜ BJP ਨੂੰ ਅਲਵਿਦਾ ਕਰ ਰਹੇ ਹੋ?
ਅੱਜ ਅਲਵਿਦਾ ਕਰ ਰਹੇ ਹਾਂ ਜੀ BJP ਨੂੰ।